ਕਿਸਾਨ ਦੋਵੇਂ ਬਾਡਰਾਂ ਦੇ ਉੱਤੇ ਡਟੇ ਹੋਏ ਨੇ ਅਤੇ ਸਰਬਨ ਪੰਦੀਰ ਕਹਿ ਰਹੇ ਨੇ ਕਿ ਅਸੀਂ ਸਰਕਾਰ ਨਾਲ ਬਿਜਲੀ ਸਫਾਈ ਅਤੇ ਪਾਣੀ ਦੀ ਗੱਲਬਾਤ ਕਰਦੇ ਆ ਰਹੇ ਹਾਂ ਅਤੇ ਸਰਕਾਰ ਹੁਣ ਸਫਾਈ ਅਤੇ ਪਾਣੀ ਵੱਲ ਤਾਂ ਧਿਆਨ ਦੇ ਰਹੀ ਹੈ ਪਰ ਸਾਡੀ ਬਿਜਲੀ ਵੱਲ ਨਹੀਂ ਧਿਆਨ ਦੇ ਰਹੀ ਅਤੇ ਸਾਨੂੰ ਬਾਡਰਾਂ ਦੇ ਉੱਤੇ ਬੈਠ ਕੇ ਬਿਜਲੀ ਦੀ ਸਮੱਸਿਆ ਆ ਰਹੀ ਹੈ ਤੇ ਸਾਨੂੰ ਹੋਰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਸ ਮਾਮਲੇ ਦੇ ਵਿੱਚ ਅਸੀਂ ਸਰਕਾਰ ਨੂੰ ਕਿਹਾ ਸੀ ਕਿ ਜੇ ਤੁਸੀਂ ਸਾਡੇ ਨਾਲ 14 ਤਰੀਕ ਤੱਕ ਇਸ ਮਸਲੇ ਦਾ ਹੱਲ ਨਹੀਂ ਕਰਦੇ ਤਾਂ ਅਸੀਂ ਰਾਜਪਰੀ ਦਾ ਗਗਨ ਚੌਕ ਘੇਰਾਂਗੇ ਤੇ ਇਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਤੇ ਹੁਣ ਅਸੀਂ ਗਗਨ ਚੌਕ ਨੂੰ ਘੇਰਨ ਜਾ ਰਹੇ ਹਾਂ ਤੇ ਸਰਕਾਰ ਦੀਆਂ ਜਿਹੜੀਆਂ ਕੰਨਾਂ ਥੱਲੇ ਜੂਨ ਹੀ ਸਰਕ ਰਹੀ ਅਸੀਂ ਹੁਣ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਰਹਾਂਗੇ ਕਿਉਂਕਿ ਅਸੀਂ ਆਪਣੇ ਹੱਕਾਂ ਲਈ ਇੱਥੇ ਬੈਠੇ ਹਾਂ ਉਹਨਾਂ ਨੇ ਕਿਹਾ ਕਿ ਹੁਣ ਸੇਵ ਦੇ ਜਿਹੜੇ ਕਾਰੋਬਾਰੀ ਨੇ ਉਹਨਾਂ ਨੂੰ ਵੀ ਘੱਟ ਮੁੱਲ ਮਿਲ ਰਿਹਾ ਤੇ ਹੁਣ ਕੰਗਣਾ ਰਣੌਤ ਕਿਉਂ ਨਹੀਂ ਇਸ ਤੇ ਟਵੀਟ ਕਰਦੀ ਉਹਨਾਂ ਨੇ ਹੋਰ ਕੀ ਕੀ ਕਿਹਾ ਤੁਹਾਨੂੰ ਸੁਣਾਉਨੇ ਆ ਦੋਵਾਂ ਮੋਰਚਿਆਂ ਵੱਲੋਂ ਖਾਸ ਕਰਕੇ ਸ਼ੰਭੂ ਮੋਰਚੇ ਵੱਲੋਂ ਇਹ ਐਲਾਨ ਸੀਗਾ ਕਿ ਜੇ ਪੰਜਾਬ ਸਰਕਾਰ ਬਿਜਲੀ ਦਾ ਪਾਣੀ ਦਾ ਸੇਕ ਸੂਲਤਾ ਦਾ ਸਫਾਈ ਦਾ ਪ੍ਰਬੰਧ ਨਹੀਂ ਕਰਦੀ ਹੈਗੀ ਤਾਂ 14 ਨੂੰ ਰਾਜਪੁਰੇ ਦਾ ਗगन ਚੌਕ ਜਾਮ ਕੀਤਾ ਜਾਊਗਾ ਸਰਕਾਰ ਨਾਲ ਦੋ ਦੌਰ ਦੀ ਗੱਲਬਾਤ ਹੋ ਗਈ ਆ ਮੈਡੀਕਲ ਸੇਵਾਵਾਂ ਸਫਾਈ ਕੁਝ ਚੀਜ਼ਾਂ ਨਿਭੜ ਗਈਆਂ ਨੇ ਪਰ ਬਿਜਲੀ ਦੀ ਸਪਲਾਈ ਜਿਹੜੀ ਸਭ ਤੋਂ ਮਹੱਤਵਪੂਰਨ ਆ ਉਹਦੇ ਤੇ ਅੜਿੱਕਾ ਬਣਿਆ ਹੋਇਆ ਕੱਲ ਸ਼ਾਮ ਨੂੰ ਪ੍ਰਸ਼ਾਸਨ ਕਹਿ ਕੇ ਗਿਆ ਸੀਗਾ ਵੀ ਮੀਟਿੰਗ ਕਰਨੀ ਆ ਪਰ ਪ੍ਰਸ਼ਾਸਨ ਮੁੜਿਆ ਨਹੀਂ ਹੈਗਾ ਤੋਂ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਤੇ ਜੇਕਰ ਤੁਸੀਂ ਮਸਲੇ ਦਾ ਹੱਲ ਨਹੀਂ ਕਰਦੇ ਤਾਂ ਤੁਸੀਂ ਗਗਨ ਚੌਂਕ ਜਾਮ ਕਰਾਉਣ ਲਈ ਜ਼ਿੰਮੇਵਾਰ ਹੋਗੇ ਇਹ ਜ਼ਿੰਮੇਵਾਰੀ ਤੁਹਾਡੀ ਹੈਗੀ ਆ ਹਰ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਗਗਨ ਚੌਂਕ ਜਾਮ ਹੋਵੇ ਸਾਡੇ ਮਸਲਿਆਂ ਦਾ ਨਿਬੇੜਾ ਕੀਤਾ ਜਾਵੇ ਤੇ ਪ੍ਰਸ਼ਾਸਨ ਲਗਭਗ ਗੱਲਬਾਤ ਨੂੰ ਨਿਬੇੜੇ ਵਿੱਚ ਨਾਕਾਮਜਬ ਹੋਇਆ ਬਈ ਇਸ ਕਰਕੇ ਸਾਰੇ ਆਪਣੇ ਆਗੂ ਸਹਿਬਾਨਾਂ ਨੂੰ ਬੇਨਤੀ ਕਰਦੇ ਆਂ ਵੀ ਉਹ ਆ 14 ਦੇ ਗਗਨ ਚੌਂਕ ਜਾਮਦੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਕਰਨ ਦੂਸਰਾ ਜੀਤ ਮਹਾ ਰੈਲੀ ਹੋਣੀ ਆ 15 ਨੂੰ ਉਚਾਣਾ ਦੇ ਵਿੱਚ ਨਵੀਂ ਨਾਜ਼ ਮੰਡੀ ਤੋਂ ਮੋਦੀ ਸਰਕਾਰ ਦੇਖ ਲਵੇ ਕਿ ਉੱਥੇ ਕਿਸਾਨਾਂ ਮਜ਼ਦੂਰ ਕਿੰਨਾ ਦੇ ਨਾਲ ਨੇ ਇੱਕ ਇਤਿਹਾਸਕ ਇਕੱਠ ਹੋਊਗਾ ਹਰਿਆਣੇ ਦੇ ਇਤਿਹਾਸ ਦੇ ਵਿੱਚ ਔਰ ਉਦੋਂ ਦਾ 22 ਪਿਪਲੀਆੜਾ ਇਹ ਦੋਵੇਂ ਹਰਿਆਣੇ ਦੇ ਇਤਿਹਾਸ ਦੇ ਵਿੱਚ ਵਿਸ਼ਾਲ ਤੇ ਵੱਡੇ ਇਕੱਠ ਸਾਬਤ ਹੋਣੇ ਨੇ ਮੋਦੀ ਸਰਕਾਰ ਦਾ ਚਿਹਰਾ ਤਾਂ ਇਸ ਕਰਕੇ ਨੰਗਾ ਹੋ ਗਿਆ ਕਿ ਹੁਣ ਜਿਹੜੇ ਸੇਬ ਬੈਲਟ ਆ ਇਸ ਵळे ਜਿਹੜੀਆਂ ਖਬਰਾਂ ਨੇ ਕਿ ਉਹ 1500 ਰੁਪਿਆ ਪ੍ਰਤੀ ਕੁਇੰਟਲ ਘੱਟ ਰੇਟ ਮਿਲ ਰਿਹਾ ਸੇਬ ਵਾਲਿਆਂ ਨੂੰ ਇਹ ਇਹ ਅਦਾਨੀ ਜੀ ਦੀ ਜਿਹੜੀ ਕੰਪਨੀ ਆ ਉਹ ਹੀ ਪਰਚੇਜ਼ ਕਰ ਰਹੀ ਹੈਗੀ ਆ ਔਰ ਉਥੋਂ ਦੀ ਸੇਬ ਐਸੋਸੀਏਸ਼ਨ ਦਾ ਬਿਆਨ ਲੱਗਾ ਹੋਇਆ ਤਾਂ ਹੁਣ ਚਾਹੀਦਾ ਬੀਬੀ ਕੰਗਣਾ ਨਾਉਜੀ ਨੂੰ ਜਿਹੜੇ ਐਮਪੀ ਨੇ